ਗੁਰੂ ਸਾਹਿਬ ਜੀ ਤੁਮਾ ਸੇ ਮੰਗਾ ਪੰਜਵਾ ਔਖੀ ਘੜੀ ਨ ਦੇਖਣ ਦੇ ਆਪਣਾ ਬਿਰਦ ਸੁਮਾਤੇ ਪੁਣੀ ਪਾਉ ਸਾਸ ਸਾ ਸੁਖਤੇ ਪਾਲੇ ਔਖੀ ਘੜੀ ਨਾ ਦੇਖਦੇ ਆਪਣਾ ਦਿਰਦ ਸੋ ਬਾਲੇ ਹਾਥ ਤੇ ਰੱਖੇ ਆਪਣੇ ਪਾਉ ਸਾ

ਹਰ ਸਿਮਰ ਸਿਮਰ ਆਨੰਦ ਕਰਣਾ ਨਿਕ ਪ੍ਰਭ ਪੂਰਨ ਪੈ ਜਿਰ ਕਾ ਮਨ ਵਿਲਾਸ ਭੈ ਸਾ ਅਨੰਤ ਕਰਨਾਨਿਕ ਪ੍ਰਭ ਪੂਰਨ ਪੈ ਨਿਰਕਾਈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ